ਕੋਈ ਕੁ ਵਜ ਗਏ 5 ਮਿੰਟ ਘਟੇ ਇੱਕ ਤਾਂ ਅਸੀਂ ਚੱਲੇ ਆ ਤੇ ਜਾਣ ਤੋਂ ਬਾਅਦ ਵੀ ਮਤਲਬ ਇਹ 1 ਵਜੇ ਦੇ 3 ਮਿੰਟ ਦੇ ਮਤਲਬ ਬੰਦੇ ਜਿਹੜੇ ਕੰਦ ਟੱਪ ਕੇ ਆ ਗਏ ਨੇ ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ ਫਿਰ ਉਸ ਤੋਂ ਬਾਅਦ ਕਮਰਾ ਤੋਂ ਕਮਰਾ ਤੋੜਿਆ ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ ਜੋ ਪੈਸਾ ਪਿਆ ਰੁਪਿਆ ਪਿਆ ਦਾ ਸੀ ਉਹ ਕੱਢ ਕੇ ਲੈ ਗਏ ਨੇ ਲੈ ਗਏ ਨੇ ਕਿੰਨਾ ਕਿੰਨਾ ਨੁਕਸਾਨ ਨੁਕਸਾਨ ਜਿਹੜਾ ਕਾਫੀ ਹੋਇਆ ਹੈ ਅੱਜ ਅਸੀਂ ਕੋਈ ਮਜ਼ਾਨ ਅੰਦਾਜ਼ਾ ਨਹੀਂ ਲਾ ਸਕਗੇ ਕੋਈ ਮਰ ਦੇਖਿਆ ਨਹੀਂ ਹੈਗਾ ਕੀ ਹੋ ਜਗਾ ਗਿਆ ਜਿਹੜਾ ਜਿੰਨਾ ਹੀ ਕਹਿਣਾ ਹੈਗਾ ਸੀ ਉਹ ਸਾਰਾ ਲੈ ਗਏ ਨੇ ਕੈਸ਼ ਵੀ ਕੈਸ਼ ਵੀ ਘੜਿਆ ਹੋਰ ਵੀ ਕੀਮਤੀ ਸਮਾਨ ਹੈ ਬਸ ਗਹਿਣਾ ਤੇ ਆਪਣਾ ਪੈਸੇ ਨਗਦ ਖੜੇ ਕੀਮਤੀ ਸਮਾਨ ਉਹ ਕੀਮਤੀ ਸਮਾਨ ਹੀ ਹੋ ਗਿਆ ਹੂੰ ਇੱਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋਈ ਅੱਜ ਰਾਤੀ 7 ਵਜੇ ਬੱਚੇ ਆਏ ਨੇ ਘਰ ਮੈਂ ਦਿੱਲੀ ਜਾ ਰਿਹਾ ਜਾਣਾ ਸੀ ਟ੍ਰੇਨ ਲੇਟ ਹੋ ਗਈ ਉਹਦੇ 5 ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ 'ਤੇ ਬੈਠਾ ਐਸਾ ਇਹ ਜਦੋਂ 7 ਵਜੇ ਘਰ ਆਏ ਨੇ ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਨੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਾ ਉਸ ਵਾਰ ਇਹਨਾਂ ਨੇ ਮੈਨੂੰ ਫੋਨ ਕੀਤਾ ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਏ ਆਣ ਕੇ ਦੇਖਿਆ ਵੀ ਜੇ ਉਹਨਾਂ ਦਾ ਆਪਣਾ ਪ੍ਰਸ਼ਾਸਨ ਸੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਹਰ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੁਹਾਡੇ ਨਾਲ ਸਾਰੇ ਮੇਰੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਤੇ ਬਾਕੀ ਉਹਨਾਂ ਸਾਨੂੰ ਦੱ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਫੜ ਲਵਾਂਗੇ ਤੇ ਕੈਮਰਿਆਂ ਵਿੱਚੋਂ ਬੰਦਿਆਂ ਦੀ ਸਾਫ਼ ਫੋਟੋ ਨਜ਼ਰ ਆਉਂਦੀਆਂ ਭੀਆਂ ਨੇ ਦੋ ਜਿਸ ਵਿੱਚ ਦੋ ਦੋ ਜੈਂਟਸਨ ਇੱਕ ਲੇਡੀ ਜੀ ਸ਼ਮਲ ਹੈ ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ ਨਜ਼ਰ ਆਈਆ ਐਸੇ ਘਰ ਦੇ ਅੰਦਰ ਬੈਠਾ ਬੀੜੀ ਬਾਹਰ ਕੈਮਰੇਜ ਕੈਮਰੇਜ ਨਜ਼ਰ ਆਈਆ ਕਿ ਉਹ ਬੀੜੀਆਂ ਪੀ ਰਹੀ ਤੇ ਉਹ ਰਲ ਕੇ ਉਹਨਾਂ ਨੇ ਮਲ ਕੇ ਅੰਦਰ ਆ ਕੇ ਚੋਰੀ ਕਰ ਲਿਆ ਕਾਂਦੇ ਟੱਪ ਕੇ ਚੋਰੀ ਕੀਤੀ ਸ਼ੱਕ ਹੈਗਾ ਸ਼ੱਕ ਜਿਹੜਾ ਮਤਲਬ ਹੋਈ ਹੈ ਕਿ ਕਿਸੇ ਨੇ ਮਲ ਜ ਤਵਾ ਦਿੱਤੀਆ ਉਹਨਾਂ ਨੇ ਪਹਿ ਤਾਂ ਹੀ ਪਹਿਲਾ ਪ੍ਰੋਗਰਾਮ ਹਾਂ ਪਹਿਲਾ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕ ਨੰਮ ਐਂਟਰ ਹੋਏ ਹਾਂਜੀ ਹਾਂਜੀ ਤਾਂ ਹੀ ਆਏ ਨੇ ਸਾਡੇ ਇਹ ਪਹਿਲਾਂ ਪਤਾ ਸੀ ਸੂਹ ਸੀ ਉਹਨਾਂ ਨੇ ਪਹਿਲਾਂ ਜਾਣਾ ਤੇ ਆਈ ਮਲਾ ਕੰਮ ਕਰਨਾ ਕਿਉਂਕਿ ਸਭ ਵੀ ਕੈਮਰੇ ਧਾਦੇ ਪਿਆ ਉਹ ਪਹਿਮਾ ਹੀ ਬੰਦੇ ਖਲੋਤੇ ਸੀ ਅਸੀਂ ਜਦੋਂ ਨਿਕਲ ਗਏ ਉਹਨਾਂ ਨੇ ਦੇਖਿਆ ਵੀ ਗੱਡੀ ਨਿਕਲ ਗਈ ਆ ਉਹ ਬਾਜਨ ਉਸ ਦੇ ਅੰਦਰ ਫੜ ਗਏ ਨੇ ਹਾਂ ਫਤਗ ਟੋੜੀਆਂ ਕਸਬੇ ਵਿੱਚ ਇੱਕ ਘਰ ਚੋਰੀ ਦੀ ਇਨਫੋਰਮੇਸ਼ਨ ਮਿਲੀ ਆ ਜਿਸ ਮੌਕੇ ਤੇ ਪਹੁੰਚੇ ਆ ਤੇ ਅਸੀਂ ਇਹਦੀ ਜੋ ਪ੍ਰਿਵਲੀ ਇਨਵੈਸਚਿਗੇਨ ਨੂੰ ਨਿਜਾਮ ਦੇ ਰਹੇ ਆ ਕਰੋ ਕੋਈ ਜਿਹੜਾ ਇੱਕ ਘਰ ਵਾਲੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੋਈ 11:30 ਵਜੇ ਕਰੋ ਸਾਰੇ ਪਰਵਾਹ ਚ ਲੱਗਿਆ ਸੀ ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਨ ਟੱਪ ਕੇ ਅੰਦਰ ਝੋਲੀ ਕੀਤੀ ਹੈ ਜਿਹਨਾਂ ਨੂੰ ਹੁਣ ਪਰਮਿਸਿਸ ਪਤਾ ਲੱਗਾ ਅਸੀਂ ਇਹਦੀ ਰਿਪਲੀਵ ਇਨਵੈਸਚਿਨ ਨੂੰ ਨਿਜਾਮ ਦੇ ਦਿੱਤਾ ਇਸ ਚੋਰੀ ਇਨਕਿਸਟ ਅਬਾਊਟ ਬਾਰੇ ਜਿੰਨੀ ਗੰ ਸਮਝ ਆਈਏ ਕਿ 12:54 ਦੇ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੀ ਨਿੱਜੀ ਗੰ ਵਾਸਤੇ ਆ ਫਟੇਗਾ ਟੂ ਤੋਂ ਅਮਸਨ ਗਏ ਸੀ ਘਰ ਕੋਈ ਨਹੀਂ ਹੈਗਾ ਕਨੂੰ ਲੋਕ ਲੱਗੇ ਹੋਏ ਸੀ ਕਿਸੇ ਅਨ ਅਨੋਟ ਬਖਰੀ ਨੇ ਘਰ ਅੰਦਰ ਐਂਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਹੈ ਫਿਲਹਾਲ ਜੋ ਸਾਮਣੇ ਨਜ਼ਰ ਆ ਰਿਹਾ ਹੈ ਜਾਂ ਉਹ ਜੋ ਹਾਲੇ ਇੱਕ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ ਨਾਲ ਜੋ ਜੈਂਟਸ ਨੇ ਜਿਹੜਾ ਕੱਲਾ ਹੈ ਅੰਦਰ ਇੱਕੋ ਹੀ ਮੁੰਡਾ ਐਂਟਰ ਕੀਤਾ ਜਿਹੜਾ ਸਰੀਬ 29 ਕਿ ਬੜਾ ਅੰਦਰ ਰਿਹਾ ਅੰਦਰ ਰਿਹਾ ਤੋ ਤੁਹਾਨੂੰ ਇਹ ਸਵਾਲ ਨੇ ਦੇ ਰਿਹਾ ਹਾਂ ਬਸ ਉਹ ਹੀ ਉਹ ਨਹੀਂ ਸਟੇਟਮੈਂਟ ਵਗੈਰਾ ਜੋ ਸਾਡੀ ਲੈ ਕੇ ਤੇ ਜਿਹੜੀ ਸਾਡੀ ਪ੍ਰੀਮ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਅਫੇਅਰ ਬਰਦਰ ਕਰ ਰਹੇ ਆ ਇਹ ਕਿਸੇ ਮੈਨੂੰ ਜੋ ਲੱਗ ਰਿਹਾ ਪ੍ਰੀਮੇਅਰ ਇਹ ਤਾਂ ਭੇਦੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ ਐਂਗਲ ਨਹੀਂ ਆਇਆ ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ ਉਹਗੇ ਹਰ ਐਂਗਲ ਤੇ ਕੰਮ ਕਰਾਂਗੇ